ਆਪਸੀ ਫੁੱਟ ਦਾ ਸ਼ਿਕਾਰ ਹੋਈ Shiromani Akali Dal. Shiromani Akali Dal ਦਾ ਦੋ ਧੜਿਆਂ ਦੇ ਵਿੱਚ ਵੰਡਿਆ ਜਾਣਾ, Shiromani Akali Dal ਦੇ ਤੀਜੀ ਵਾਰ ਬਣੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਆਪਣੀ ਮਨਮਰਜ਼ੀ ਕੀਤੀ ਜਾਣੀ, Shiromani Akali Dal ਦਾ ਬਾਗੀ ਧੜਾ ਲਗਾਤਾਰ ਵਿਰੋਧ ਕਰ ਰਿਹਾ ਹੈ। ਜੇ Shiromani Akali Dal ਦੇ ਮੌਜੂਦਾ ਹਾਲਾਤਾਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਨਾਲ ਵੋਟ ਬੈਂਕ ਸਿਰਫ 9 ਤੋਂ 10% ਹੈ, ਕਿਉਂਕਿ ਇਸ ਸਮੇਂ ਕਾਂਗਰਸ ਪਾਰਟੀ ਜਿਹੜੀ ਹੈ ਵੱਡੇ ਰੂਪ ਦੇ ਵਿੱਚ ਉੱਭਰਦੀ ਨਜ਼ਰ ਆ ਰਹੀ ਹੈ। ਪੰਥਕ ਪਾਰਟੀ, ਖੇਤਰੀ ਪਾਰਟੀ ਦੀ ਦੁਰਦਸ਼ਾ ਹੋ ਗਈ ਹੈ। 2017, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ, ਉਸ ਤੋਂ ਬਾਅਦ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੀ ਹੋਇਆ Shiromani Akali Dal ਨੂੰ? Shiromani Akali Dal ਦੀ ਪੁਨਰ ਸੁਰਜੀਤੀ ਕਿਵੇਂ ਹੋਵੇਗੀ? ਕੌਮ ਕਿਵੇਂ ਇਕੱਠੀ ਹੋਵੇਗੀ? ਕੌਮ ਦਾ ਪਿਆਰ Shiromani Akali Dal ਦੇ ਪ੍ਰਤੀ ਕਿਵੇਂ ਵਧੇਗਾ? ਕਿਸ ਤਰ੍ਹਾਂ ਖੇਤਰੀ ਪਾਰਟੀ ਅਤੇ ਪੰਥਕ ਪਾਰਟੀ ਨੂੰ ਬਚਾਉਣ ਦਾ ਕੰਮ ਕਰਨਗੇ? ਧਾਰਮਿਕ ਪਾਰਟੀ ਵੀ ਆਪਾਂ ਕਹਿ ਸਕਦੇ ਹਾਂ Shiromani Akali Dal ਨੂੰ, ਕਿਉਂਕਿ Shiromani Akali Dal ਨੂੰ ਹੋਂਦ ਵਿੱਚ ਆਉਣ ਲਈ 105 ਸਾਲ ਦਾ ਲੱਗੇ। ਇਤਿਹਾਸ ਬਹੁਤ ਪੁਰਾਣਾ ਹੈ, ਹਜ਼ਾਰਾਂ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ, ਖੂਨ ਬਹਾਏ, ਸ਼ਹੀਦੀਆਂ ਦਿੱਤੀਆਂ, ਫਿਰ ਜਾ ਕੇ Shiromani Akali Dal ਹੋਂਦ ਵਿੱਚ ਆਈ। ਲੇਕਿਨ ਜਿਹੜੇ Shiromani Akali Dal ਦੇ ਹੁਣ ਆਗੂ ਬਣੇ ਫਿਰਦੇ ਨੇ, ਜਿਹਨੂੰ ਟਕਸਾਲੀ ਆਗੂ ਕਿਹਾ ਜਾਂਦਾ ਹੈ, ਉਹਨਾਂ ਨੇ Shiromani Akali Dal ਨੂੰ ਸੰਭਾਲਿਆ ਨਹੀਂ। ਉਹਨਾਂ Shiromani Akali Dal ਪਾਰਟੀ ਦੇ ਸਿਰ ਤੇ ਰੋਟੀਆਂ ਸੇਕੀਆਂ, ਆਪਣੇ ਘਰ ਬਣਾਏ, ਆਪਣੀਆਂ ਜਾਇਦਾਦਾਂ ਬਣਾਈਆਂ, ਆਪਣੀਆਂ ਪ੍ਰਾਪਰਟੀਆਂ ਜੋੜ ਲਈਆਂ। ਕੌਮ ਅਤੇ ਕੌਮ ਦਾ ਕੀ ਕੀਤਾ? ਕੌਮ ਦੇ ਬੱਚਿਆਂ ਦਾ ਕੀ ਕੀਤਾ? ਕੀ ਕੌਮ ਵਾਸਤੇ ਕੋਈ ਸਕੂਲ ਬਣਾਏ, ਕੋਈ ਹਸਪਤਾਲ ਬਣਾਏ, ਕੋਈ ਚੈਰੀਟੇਬਲ ਟਰਸਟ ਬਣਾਏ ਕਿ ਜਿੱਥੇ ਭਾਈ ਸਿੱਖ ਜਾ ਕੇ ਪੜ੍ਹ ਸਕਣ, ਚੰਗੀ ਤਾਲੀਮ ਲੈ ਸਕਣ, ਚੰਗਾ ਇਲਾਜ ਕਰ ਸਕਣ? ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅਜਿਹੇ ਕੰਮ ਕੀਤੇ, ਨਾ Shiromani Akali Dal. ਤੇ ਹੁਣ Shiromani Akali Dal ਦੁਫਾੜ। ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਕਮੇਟੀ ਬਣੀ ਹੈ, ਉਹ ਆਪਣੇ ਪੱਧਰ ਉੱਤੇ ਭਰਤੀ ਕਰ ਰਹੀ ਹੈ। Shiromani Akali Dal ਦਾ ਬਾਗੀ ਧੜਾ ਉਹਨਾਂ ਦਾ ਸਾਥ ਦੇ ਰਿਹਾ ਹੈ। ਇੱਧਰ ਸੂਬੇ ਦੇ ਪ੍ਰਧਾਨ ਜਿਹੜੇ ਨੇ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਕਿ ਮੈਂ ਤਾਂ ਆਪਣੀ ਭਰਤੀ ਪੂਰੀ ਕਰ ਲਈ ਹੈ। ਭਾਈ 27 ਲੱਖ ਵੋਟ ਦੇ ਨਾਲ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨਹੀਂ ਜਿੱਤੀਆਂ ਜਾਣੀਆਂ। ਜੇ ਕਹੋ ਨਾ ਕਿ 27 ਲੱਖ ਵੋਟ ਪੈ ਜਾਵੇ Shiromani Akali Dal ਨੂੰ, ਜਿਹੜੀ ਤੁਸੀਂ ਭਰਤੀ ਕੀਤੀ ਹੈ, ਜਿਹੜੀ ਉਹ ਭਰਤੀ ਬੋਗਸ ਵੀ ਕਹੀ ਜਾ ਰਹੀ ਹੈ, ਜਿਹੜੀ ਉਹ ਭਰਤੀ ਨਜਾਇਜ਼ ਵੀ ਕਹੀ ਜਾ ਰਹੀ ਹੈ, ਕਿਉਂਕਿ ਉਹ ਭਰਤੀ ਇੱਕ ਕਮਰੇ ਵਿੱਚ, ਇੱਕ ਦਫ਼ਤਰ ਦੇ ਵਿੱਚ ਬੈਠ ਕੇ ਕੀਤੀ ਗਈ। 27 ਲੱਖ ਦੇ ਨਾਲ ਤੁਹਾਡੇ ਕੋਲੋਂ 2027 ਦੀ ਵਿਧਾਨ ਸਭਾ ਵਾਲੀ ਜੰਗ ਨਹੀਂ ਜਿੱਤੀ ਜਾਣੀ। ਇਸ ਦਾ ਫਾਇਦਾ ਆਮ ਆਦਮੀ ਪਾਰਟੀ, ਭਾਰਤੀ ਜਨਤਾ ਪਾਰਟੀ ਅਤੇ ਖਾਸ ਕਰਕੇ ਕਾਂਗਰਸ ਪਾਰਟੀ ਨੂੰ ਹੋ ਰਿਹਾ ਹੈ, ਕਿਉਂਕਿ ਉਹ ਤਾਂ ਹੁਣ ਆਪੋ ਆਪਣੀਆਂ ਰੋਟੀਆਂ ਸੇਕ ਰਹੇ ਨੇ, ਉਹ ਆਪੋ ਆਪਣਾ ਵੋਟ ਬੈਂਕ ਜਿਹੜਾ ਹੈ ਮਜ਼ਬੂਤ ਕਰ ਰਹੇ ਨੇ। ਹਾਲਾਂਕਿ ਪੈਰਾਂ ਦੇ ਥੱਲੋਂ ਜ਼ਮੀਨ ਨਿਕਲੀ ਹੋਈ ਹੈ ਸੱਤਾਧਾਰੀ ਸਰਕਾਰ ਆਮ ਆਦਮੀ ਪਾਰਟੀ ਦੀ ਵੀ, ਲੇਕਿਨ 27 ਲੱਖ ਜਿਹੜੀ ਭਰਤੀ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ, ਕਿਉਂਕਿ ਪੰਥ ਜਿਹੜਾ ਜੁੜਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ, ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਹੁਕਮਨਾਮੇ ਉੱਤੇ ਫੁੱਲ ਚੜ੍ਹ ਰਿਹਾ ਹੈ, ਉਹਨਾਂ ਨੇ ਸੁਖਬੀਰ ਬਾਦਲ ਨੂੰ ਵੋਟ ਨਹੀਂ ਪਾਉਣੀ। ਜੇਕਰ ਉਹਨਾਂ ਨੇ ਸੁਖਬੀਰ ਬਾਦਲ ਨੂੰ ਵੋਟ ਪਾਉਣੀ ਹੁੰਦੀ ਤਾਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਨਾ ਕਰਦੇ, ਉਹ ਸੁਖਬੀਰ ਸਿੰਘ ਬਾਦਲ ਨੂੰ ਹੀ ਆਪਣਾ ਕਰਤਾ ਧਰਤਾ, ਆਪਣਾ ਆਕਾ ਮੰਨਦੇ। ਉਧਰ Shiromani Akali Dal ਦਾ ਬਾਗੀ ਧੜਾ ਕਹਿੰਦਾ ਹੈ ਕਿ ਇੱਕ ਨਵੀਂ ਪਾਰਟੀ ਬਣਾਵਾਂਗੇ। ਉਹ ਨਵੀਂ Shiromani Akali Dal ਵੀ ਹੋ ਸਕਦੀ ਹੈ, Shiromani Akali Dal ਅਨੰਦਪੁਰ ਸਾਹਿਬ ਵੀ ਹੋ ਸਕਦੀ ਹੈ। ਇੱਧਰ ਆਪਸੀ ਏਕਤਾ, ਆਪਸੀ ਗੱਠਜੋੜ ਕਰਨ ਦੀ ਬਜਾਏ ਸੁਖਬੀਰ ਸਿੰਘ ਬਾਦਲ ਰੱਜ ਕੇ ਕਿਰਦਾਰ ਕੁਸ਼ੀ ਕਰ ਰਹੇ ਨੇ। ਇਵਨ ਦੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ। ਭਾਈ, ਤੁਸੀਂ ਗੁਰੂ ਘਰ ਦੇ ਵਜ਼ੀਰਾਂ ਦੇ ਨਾਲ ਪੁੱਠੇ ਪੰਗੇ ਲੈ ਰਹੇ ਹੋ, ਜਿਸ ਦਾ ਤੁਹਾਨੂੰ ਖਮਿਆਜ਼ਾ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਭੁਗਤਣਾ ਪਵੇਗਾ। ਕੌਮ ਤਾਂ ਹੀ ਇਕੱਠੀ ਹੋਵੇਗੀ ਜੇਕਰ ਤੁਸੀਂ ਆਪਸ ਵਿੱਚ ਏਕਤਾ ਨਹੀਂ ਦਿਖਾਉਂਦੇ, ਆਪਸ ਵਿੱਚ ਇੱਕ ਮਿਲਵਰਤਨ ਨਹੀਂ ਕਰਦੇ, ਤੇ ਕੌਮ ਨੂੰ ਤੁਸੀਂ ਕਿਵੇਂ ਇਕੱਠਾ ਕਰ ਲੋਗੇ? ਕੌਮ ਤਾਂ ਫਿਰ ਵੰਡੀ ਜਾਵੇਗੀ, ਭਾਵੇਂ ਭਾਈ ਅੰਮ੍ਰਿਤਪਾਲ ਖਾਲਸਾ ਨੂੰ ਵੋਟਾਂ ਪੈ ਜਾਣ ਤੇ ਭਾਵੇਂ ਸਿਮਰਨਜੀਤ ਸਿੰਘ ਮਾਨ ਨੂੰ ਵੋਟਾਂ ਪੈ ਜਾਣ ਤੇ ਭਾਵੇਂ ਕਾਂਗਰਸ ਤੇ ਭਾਵੇਂ Shiromani Akali Dal ਨੂੰ ਵੋਟ ਪੈ ਜਾਣ। ਯਾਨੀ ਕਿ Shiromani Akali Dal ਦਾ ਵੋਟ ਬੈਂਕ ਜੋ ਮੌਜੂਦਾ ਹੈ ਉਹ 9 ਤੋਂ 10% ਦੱਸਿਆ ਹੈ ਭਾਈ ਅੰਮ੍ਰਿਤਪਾਲ ਖਾਲਸਾ ਦੇ ਵਕੀਲ ਇਮਾਨ ਸਿੰਘ ਖਾਰਾ ਨੇ। ਜੇ 9 ਤੋਂ 10% ਵੋਟ ਹੈ, ਤੁਸੀਂ ਇੱਧਰ 27 ਲੱਖ ਭਰਤੀ ਦੱਸਦੇ ਹੋ, ਤੇ ਫਿਰ ਤੁਹਾਨੂੰ 27 ਲੱਖ ਦੇ ਨਾਲ ਕੀ ਤੁਸੀਂ ਜੰਗ ਜਿੱਤ ਲੋਗੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵਾਲੀ? ਇਸ ਕਰਕੇ ਇਹ Shiromani Akali Dal ਨੂੰ ਇੱਕ ਪਲੇਟਫਾਰਮ ਤੇ, ਇੱਕ ਸਟੇਜ ਤੇ ਆਪਸੀ ਮਤਭੇਦ ਖਤਮ ਕਰਕੇ ਕੌਮ ਦੀ ਅਗਵਾਈ ਕਰਨੀ ਪਵੇਗੀ, ਉਹ ਵੀ ਸੱਚੇ ਸੁੱਚੇ ਮਨ, ਤਨ ਤੇ ਧਨ ਨਾਲ, ਕਿਉਂਕਿ ਧਨ ਤੁਸੀਂ Shiromani Akali Dal ਦੀ ਆੜ ਦੇ ਵਿੱਚ ਬਹੁਤ ਇਕੱਠਾ ਕਰ ਲਿਆ ਹੈ ਤੇ ਤੁਸੀਂ ਕੀਤਾ ਕੀ ਕੌਮ ਲਈ? ਕੁਛ ਨਹੀਂ। ਨਸਲ ਕੁਸ਼ੀ ਵੀ ਹੋਈ, ਯਾਨੀ ਕਿ ਲੱਖ ਤੋਂ ਜ਼ਿਆਦਾ, ਇੱਕ ਪੱਤਰਕਾਰ ਕਹਿ ਰਹੇ ਸੀ ਕਿ ਜਿਹੜੇ ਨੇ ਨੌਜਵਾਨ ਸ਼ਹੀਦ ਹੋਏ, ਸਿੱਖਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਤੇ ਉਹਨਾਂ ਦਾ ਇਨਸਾਫ Shiromani Akali Dal ਨਹੀਂ ਦਵਾ ਸਕੀ। ਫਿਰ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਇਆ ਜਾ ਰਿਹਾ ਹੈ। ਇਸ ਕਰਕੇ Shiromani Akali Dal ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣਾ ਪਵੇਗਾ, ਇੱਕ ਸਟੇਜ ਤੇ ਇਕੱਠਾ ਹੋਣਾ ਪਵੇਗਾ, ਪੰਥ ਦੀ ਗੱਲ ਕਰਨੀ ਪਵੇਗੀ, ਪੰਥ ਦੀ ਗੱਲ ਕਰਨੀ ਪਵੇਗੀ, ਪੰਥ ਨੂੰ ਬਚਾਉਣਾ ਪਵੇਗਾ, ਪੰਥ ਨੂੰ ਅੱਗੇ ਕਿਵੇਂ ਵਧਾਉਣਾ ਹੈ ਉਸ ਦੀ ਵਿਉਂਤਬੰਦੀ ਜਿਹੜੀ ਹੈ ਉਹ Shiromani Akali Dal ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਮਿਲ ਕੇ ਬਣਾਉਣੀ ਪਵੇਗੀ। ਧੰਨਵਾਦ।